ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਗਾਂ ਵਿਕਾਊ ਆ ਜੀ, ਸੂਈ ਵੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਜੀ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਆਪਣਾ ਵੀਰੇ ਬਲਦੇਵ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ।
ਪਿੰਡ, ਜ਼ਿਲ੍ਹਾ, ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਚੌਂਤੀ ਪੈਂਹਠ ਸੱਤ ਅਠਾਰਾਂ ਵੀਰੇ।
ਠੀਕ ਹੈ ਜੀ। ਹਾਂਜੀ ਬਾਈ ਜੀ, ਗਾਂ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਈ ਸੂਈ ਹੈ ਜੀ ਗਾਂ?
ਇਹ ਦੂਜੇ ਸੂਰੇ ਸੂਈ ਹੈ ਵੀਰੇ,
ਹਾਂਜੀ, ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਕੱਲ੍ਹ ਹੀ ਸੂਈ ਹੈ ਵੀਰੇ ਹਜੇ, ਮਗਰ ਬੱਸੀ ਹੈ ਵੀਰੇ।
ਕੱਲ ਸੂਈ ਹੈ ਭਰਾ। ਬੱਚਾ ਕੀ ਹੈ ਜੀ? ਬੱਸੀ ਹੈ ਜੀ, ਬਹੁਤ ਸੋਹਣੀ ਬੱਸੀ।
ਹਾਂਜੀ, ਏ ਬੀ ਐਸ ਦਾ ਸੈਕਸਡ ਸੀਮਨ ਸੀ ਵੀਰੇ।
ਠੀਕ ਹੈ ਜੀ, ਲੋ ਭਰਾ ਦੇਖ ਸਕਦੇ ਹੋ।
ਹਾਂਜੀ,
ਤੇ ਰੇਟ ਰੂਟ ਭਰਾ ਦਾ?
ਰੇਟ ਵੀਰੇ ਪਚਾਸੀ ਹਜ਼ਾਰ ਦੀ।
ਠੀਕ ਹੈ ਜੀ। ਤੇ ਤੋਰ ਦੋ ਭਰਾ। ਲਓ ਜੀ, ਮਗਰ ਵੀ ਬੱਸੀ ਆ, ਕਰਮਾਂ ਵਾਲੀ ਦਾ ਕੱਦ ਕਾਠ ਬਹੁਤ ਵਧੀਆ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ, ਲਿਆਓ ਭਰਾ, ਮੋੜ ਲਿਓ, ਮੋੜ ਲਿਓ, ਬੰਨ ਦੋ। ਲਓ ਜੀ, ਫੇਸ ਕੁਆਲਿਟੀ। ਲਓ ਜੀ, ਲੇਵਾ ਲੂਵਾ। ਲਿਓ ਜੀ, ਲਿਓ ਲਿਓ। ਲਓ ਜੀ, ਰੇਟ ਵੀ ਬਾਈ ਨੇ ਦੱਸਤਾ, ਕੱਦ ਬੈੱਡ ਸੁੱਖਣਾ ਕਰਮਾਂ ਵਾਲੀ ਦਾ ਵਧੀਆ। ਠੀਕ ਹੈ ਜੀ, ਤੁਹਾਨੂੰ ਲੇਵਾ ਦਿਖਾਉਣਾ ਜੀ। ਲਓ ਜੀ, ਥੋੜ੍ਹਾ ਜਿਹਾ ਪੱਗ ਪੁੱਗ ਬੰਨਣ ਦਾ ਕਰਕੇ ਥੋੜ੍ਹਾ ਡਰਦੀ ਆ, ਤੇ ਤਾਜੀ ਸੂਈ ਵੀ ਆ। ਠੀਕ ਹੈ ਜੀ। ਪਿੰਡ ਬਖ਼ਤਗੜ੍ਹ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ, ਜ਼ਿਮੀਂਦਾਰ ਭਰਾ ਆਪਣਾ। ਠੀਕ ਹੈ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ ਚ। Okay bye.